ਜਦੋਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਆ ਕੇ ਰਹਿਣ ਲੱਗੇ ਤਾਂ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਜਾਇਆ ਕਰਦੇ ਸਨ। ਉਹਨਾਂ ਦੇ ਨਾਲ ਇੱਕ ਸੇਵਕ ਵੀ ਜਾਇਆ ਕਰਦਾ ਸੀ, ਜੋ ਉਹਨਾਂ ਦੇ ਕੱਪੜੇ ਸੰਭਾਲਦਾ ਸੀ। ਇੱਕ ਦਿਨ ਗੁਰੂ ਜੀ ਨੇ ਵੇਈਂ ਨਦੀ ਵਿੱਚ ਗੋਤਾ ਲਾਇਆ ਅਤੇ ਬਾਹਰ ਨਹੀਂ ਆਏ, ਤਾਂ ਉਸ ਸੇਵਕ ਨੇ ਰੌਲਾ ਪਾ ਦਿੱਤਾ ਕਿ ਗੁਰੂ ਜੀ ਬਾਹਰ ਨਹੀਂ ਆਏ, ਡੁੱਬ ਗਏ ਹਨ। ਇਹ ਸੁਣ ਕੇ ਸਾਰੇ ਲੋਕ ਵੇਈਂ ਨਦੀ ਦੇ ਕੰਢੇ ਤੇ ਪਹੁੰਚੇ। ਨਵਾਬ ਦੌਲਤ ਖਾਂ ਵੀ ਉੱਥੇ ਪਹੁੰਚੇ। ਨਵਾਬ ਨੇ ਗੁਰੂ ਨਾਨਕ ਦੇਵ ਜੀ ਦਾ ਸਰੀਰ ਲੱਭਣ ਵਾਸਤੇ ਵੱਡੇ ਵੱਡੇ ਜਲ ਪਾਣੀ ਵਿੱਚ ਪਵਾ ਦਿੱਤੇ, ਪਰ ਗੁਰੂ ਜੀ ਨਹੀਂ ਲੱਭੇ। ਲੋਕਾਂ ਨੇ ਸੋਚਿਆ ਕਿ ਗੁਰੂ ਜੀ ਦਾ ਸਰੀਰ ਅੱਗੇ ਰੁੜ ਗਿਆ ਹੋਣਾ ਹੈ। ਲੋਕਾਂ ਨੇ ਬੇੜੀਆਂ ਲੈ ਕੇ ਅਤੇ ਖੇਤਾਂ ਵਿੱਚ ਤਲਾਸ਼ ਸ਼ੁਰੂ ਕੀਤੀ, ਪਰ ਗੁਰੂ ਜੀ ਨਾ ਤਾਂ ਪਾਣੀ ਚੋਂ ਲੱਭੇ ਅਤੇ ਨਾ ਹੀ ਖੇਤਾਂ ਵਿੱਚੋਂ। ਸਾਰੇ ਲੋਕ ਰੋਣ ਲੱਗ ਪਏ, ਪਰ ਬੇਬੇ ਨਾਨਕੀ ਜੀ ਨਹੀਂ ਰੋਏ, ਕਿਉਂਕਿ ਉਹ ਜਾਣਦੇ ਸਨ ਕਿ ਗੁਰੂ ਜੀ ਕੌਣ ਹਨ। ਪਰ ਤਿੰਨ ਦਿਨਾਂ ਬਾਅਦ ਗੁਰੂ ਜੀ ਆਪ ਹੀ ਪਾਣੀ ਵਿੱਚੋਂ ਬਾਹਰ ਨਿਕਲ ਆਏ, ਪਰ ਉਹ ਕੁਝ ਵੀ ਨਾ ਬੋਲੇ। ਲੋਕ ਗੁਰੂ ਜੀ ਨੂੰ ਵੇਖ ਕੇ ਹੈਰਾਨ ਰਹਿ ਗਏ। ਸਾਰੇ ਲੋਕ ਉਹਨਾਂ ਨੂੰ ਬੁਲਾ ਰਹੇ ਸਨ, ਉਹਨਾਂ ਦਾ ਪਤਾ ਲੈ ਰਹੇ ਸਨ, ਪਰ ਗੁਰੂ ਜੀ ਵੀ ਕੁਝ ਵੀ ਬੋਲ ਨਹੀਂ ਰਹੇ ਸਨ। ਨਵਾਬ ਦੌਲਤ ਖਾਂ ਵੀ ਹੈਰਾਨ ਰਹਿ ਗਏ ਕਿ ਬੰਦਾ ਤਿੰਨਾਂ ਦਿਨਾਂ ਬਾਅਦ ਕਿਵੇਂ ਪ੍ਰਗਟ ਹੋ ਗਿਆ। ਜਦੋਂ ਗੁਰੂ ਜੀ ਕੁਝ ਨਾ ਬੋਲੇ ਤਾਂ ਦੌਲਤ ਖਾਂ ਨੇ ਵੱਡੇ ਵੱਡੇ ਹਕੀਮ ਬੁਲਾਏ, ਪਰ ਗੁਰੂ ਜੀ ਕੁਝ ਵੀ ਨਾ ਬੋਲੇ ਅਤੇ ਬਾਅਦ ਵਿੱਚ ਆਪਣੇ ਆਪ ਹੀ ਬੋਲੇ ਅਤੇ ਪਹਿਲੇ ਸ਼ਬਦ ਕਹੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਭਾਵ ਕਿ ਮੇਰੀ ਨਿਗਾਹ ਵਿੱਚ ਸਭ ਬਰਾਬਰ ਇਨਸਾਨ ਹਨ। ਇਹੋ ਜਿਹੀਆਂ ਹੋਰ ਜਾਣਕਾਰੀਆਂ ਲਈ ਫੋਲੋ ਕਰੋ।